ਬੱਚੇ ਵੀ ਮੈਂ ਉਹ ਸਹੀ ਮੁੱਲ ਕਰ ਯਾਰ। ਹੈਂ, ਕਿਵੇਂ?
ਉਹ ਸਹੀ ਆ, ਹੁਣ ਤੁਸੀਂ
ਚੱਲ ਆ ਫੜੋ ਜੀ, ਅਸੀਂ ਕੋਈ ਚੋਰੀ ਨਹੀਂ ਹੈਗੀ ਆ ਇਹ।
ਅਸੀਂ ਤੈਨੂੰ ਚੋਰੀ ਦੇਣਾ ਬਾਪੂ, ਤੂੰ ਤੂੰ ਵੀ ਲਾ ਕੁਛ।
ਖੋਲ ਕੇ ਦੇਖ। ਆਪਣੇ ਵੀ ਕਿਹੜਾ ਕਰਦੇ ਆ, ਆਪਣੇ ਤੇ ਗਾਹਾਂ ਤੋਂ ਖਰੀਦੇ ਹੋਏ ਆ।
ਆ ਫੜ ਯਾਰ, ਤੈਨੂੰ ਹੁਣ ਕੱਚਾ ਜਿਹਾ ਮੁੱਲ ਮੈਂ ਵੀ ਲਾਉਂਦਾ ਹੈਗਾ, ਪਹਿਲਾਂ ਤੈਨੂੰ ਮਖੌਲ ਕਰੀ ਗਿਆ।
ਆਇਆ ਤਾਂ ਚਾਹੇ ਹੁਣ ਕਰ ਲੈ, ਕਿਹੜਾ ਆਪਾਂ।
ਨਹੀਂ। ਉਹ ਦੱਸ ਹੁਣ ਯਾਰ, ਹੁੰਦਾ ਜਮਾ
ਸਾਰਾ ਕੁਝ ਦੱਸੀ ਬੈਠਾ, ਸਾਰਾ ਰਾਹ ਦੇਤਾ, ਕੋਈ ਬਾਹਲਾ ਲੁੱਕ ਲਪੇਟ ਵਾਲਾ ਕੰਮ ਨਹੀਂ।
26 ਦਾ ਮੰਗਿਆ।
ਮੰਗੇ ਹੀ ਆ।
ਲੜਦਾ ਕਿਉਂ ਤੂੰ? ਲੜਦਾ ਕਿਉਂ ਤੂੰ?
ਲੜਦਾ ਨਹੀਂ ਮੈਂ, ਲੜਦਾ ਨਹੀਂ ਮੈਂ ਹੈਗਾ।
ਆ ਦੇਤਾ ਪੱਠ।
ਉਹ ਤੂੰ ਆ ਮੁੰਡਾ ਮੈਂ ਇੱਥੇ, ਉਹ ਤੇ ਬਾਪਾ ਇਹ। ਹੈਂ? ਉਹ ਤੇਰਾ ਬਾਪਾ ਇਹ?
ਹਾਂ।
ਤੇਰਾ ਮੁੰਡਾ ਇਹ? ਆਹਾ।
ਜਵਾਨ ਪਰੇ
ਇਹ ਮੈਂ ਉੱਥੇ ਮੈਂ ਗਿਆ ਵੀ ਆ ਪਿੰਡੇ ਆਹ। ਨਹੀਂ, ਉਹ ਕਿਹੜੇ ਪਿੰਡ ਦੀ ਮੰਡੀ ਆ ਉਹ? ਮਿੱਦੀ ਉਹਦੀ ਬੱਕਰੀ ਵੇਚੀ ਵੀ ਮੈਂ। ਉਹ ਸਹੀ ਮੁੱਲ ਕਰ ਯਾਰ। ਹੈਂ? ਕਿਵੇਂ?
ਉਹ ਸਹੀ ਆ, ਹੁਣ ਤੁਸੀਂ
ਚੱਲ ਆ ਫੜੋ ਜੀ, ਅਸੀਂ ਕੋਈ ਚੋਰੀ ਨਹੀਂ ਹੈਗੀ ਆ ਇਹ।
ਅਸੀਂ ਤੈਨੂੰ ਚੋਰੀ ਦੇਣਾ ਬਾਪੂ, ਤੂੰ ਤੂੰ ਵੀ ਲਾ ਕੁਛ, ਜੇ ਲਾਵੇਂਗਾ ਫੇਰ ਹੀ ਆ।
ਖੋਲ ਕੇ ਦੇਖ।
ਉਹ ਲੈਣੀ ਆ ਬੱਕਰੀ ਤੂੰ? ਕੌਣ ਲੈਂਦਾ? ਉਹ ਲੈਂਦਾ ਕੌਣ ਆ? ਤੂੰ ਫੜਾ ਯਾਰ ਸਹੀ ਯਾਰ। ਚੱਲ ਕੋਈ ਨਹੀਂ ਹੁੰਦਾ, ਮੈਂ ਹੋ ਜਾਊਗਾ। ਇਹਦੇ ਨਾਲ ਬੱਚੇ ਦੋ ਨੇ। ਬੱਚਾ ਕਿਹੜਾ? ਉਹਨਾਂ ਨੇ ਕਦੇ ਮਰੇ ਆ।
ਜ਼ਿਆਦਾ ਦੇ ਬਾਪੂ।
ਆ ਡੱਬੀ ਜੀ। ਉਹ ਕਹਿੰਦੇ 25 ਮੰਗਿਆ, 26 ਹੈ ਕੋ 25 ਮੰਗਿਆ?
26, 26।
26। ਉਹ 15,000 ਦੀ ਪਾ ਦਈਏ। ਹੋ ਗਿਆ ਫਿਰ, ਤੁਸੀਂ ਹੁਣ ਗੁੱਸਾ ਜਿਹਾ ਕਰੀ ਜਾਂਦੇ ਯਾਰ। ਤੁਹਾਡੇ ਦਾ ਐਸਾ ਕਰਿਆ ਨਹੀਂਗਾ।
ਗੁੱਸਾ ਤਾਂ ਨਹੀਂ ਕਰਦੇ ਆਪਾਂ।
ਹੋਰ ਫਿਰ? ਹੈਂ?
ਕੌੜਾ ਕੌੜਾ ਤੇਰੇ ਕੰਨੀ ਸਦੀਕ।
ਚੱਕ ਕੇ ਡੰਡਾ ਮੇਰਾ ਜਾ ਕੇ ਵੀ ਚੱਕ, ਮੰਡੀ ਹੈ ਤਾਂ ਯਾਰ।
ਕੌੜਾ ਕੌੜਾ ਦੇਖਦਾ।
ਮੰਡੀ ਹੈ।
ਛੋਟੀ ਨੇ ਹੋਣੀ ਕਦੇ ਦੇਖ ਲੈ।
ਨਾ।
ਜਾਇਜ਼ ਦੱਸ ਕਿੰਨੇ
ਮੁੰਡੇ ਨਾ ਕਟਵਾ ਦੀਂ, ਰਹਿਣ ਦੇ ਤੂੰ। ਭੈਣ ਚੋ ਬੱਕਰੀ ਲੈਂਦੇ ਸੀ ਬਾਬਾ।
ਉਹ ਦੱਸ।
ਤੇ ਮੁੰਡਿਆਂ ਦੇ ਗੱਲ ਪੈ ਜੇ।
ਉਹ ਸਹੀ ਫੜਾ ਯਾਰ।
ਭੈਣ ਦੀ ਲੰਨ ਲਵੇ ਲਾਈ ਦੀ।
ਉਹ ਆ ਫੜੋ ਸਹੀ ਉਰੇ ਓਏ। ਉਹਦਾ ਤੂੰ ਤਾਂ ਬਣਾ ਯਾਰ।
ਉਹ ਮੇਰੀ ਹੋਈ ਆ।
ਉਹ ਯਾਰ ਪਰੇ ਯਾਰ।
ਉਹ ਮੇਰੀ ਆ ਗੁਰੂ ਇਹ।
ਉਹ ਇਹਦੀ ਮੁੰਡੇ ਦੀ ਬੱਕਰੀ ਤੂੰ ਬਚਾ ਲੜ ਜਾਣਾ ਯਾਰ।
ਸਾਹਮਣੇ, ਇਹਦੇ ਸਾਹਮਣੇ।
ਤੈਨੇ ਪੈਸੇ ਮੰਗੇ, ਤੂੰ ਆ ਕੇ ਸਾਈ ਤੈਨੂੰ।
ਨਹੀਂ, ਤੂੰ ਬਣਾ ਰਹਿ ਯਾਰ।
ਸਾਹਮਣੇ।
ਇਹ ਹੋਰ ਪਿੰਡ ਦਾ ਬੰਦਾ, ਤੁਸੀਂ ਹੋਰ ਪਿੰਡ ਦੇ ਬੰਦੇ ਆ।
ਕਿਉਂ ਯਾਰ, ਹੋਰ ਪਿੰਡ ਦੇ ਆ, ਅਸੀਂ ਵੇਚਾਂਗੇ ਯਾਰ। ਚੱਲ ਤੂੰ ਪਰੇ ਹੋ ਯਾਰ।
ਇਹ ਲੈ।
ਲੈ ਤੂੰ ਫੜਾ ਮੇਰੇ ਕੋਲ ਸਾਈ ਉਰੇ।
16,000 ਬੱਕਰੀ ਦੇ।
16,000 ਦੀ ਬੱਕਰੀ ਲੈ ਫੜ।
ਹੋਰ ਫਿਰ ਹੁਣ ਤੁਸੀਂ, ਹੈਂ? ਰਾਹ ਦੇ ਫਿਰ।
ਓਏ, ਉਹ ਕਿੱਥੇ ਵੇਚਣ ਦਿੰਦਾ ਬੱਕਰੀ ਯਾਰ?
ਜਾਇਜ਼ ਹੀ ਮੰਗੇ, ਨਜਾਇਜ਼ ਹੀ ਮੰਗੇ। ਕਿਉਂ ਵੀ?
ਹੈਂ?
ਬੱਕਰੀ ਵੇਚਦਾ ਆ, ਉਹ ਵਿੱਚ ਡੂੰਘਾ।
ਉਹਦਾ ਮੁੰਡਾ ਹੋਰ ਪਿੰਡ ਦਾ ਤੂੰ ਯਾਰ। ਨਹੀਂ, ਹਟ ਜਾ, ਇਹਦਾ ਹੋਰ ਪਿੰਡ ਦਾ ਮੁੰਡਾ ਯਾਰ।
ਯਾਰ, ਹੈ ਹੀ ਸਾਡੀ ਆ, ਬੱਕਰੀ ਵੀ ਸਾਡੀ ਆ।
ਬੱਕਰੀ ਹੋਈ।
ਨਾਲ ਕਿਉਂ ਆ ਗਿਆ?
ਉਹ ਤਾਂ ਚੱਲ ਮੰਗ ਲਿਆ।
ਨਾਲ ਕਿਉਂ ਆ ਗਿਆ?
ਖੜ ਜਾ, ਇਹ ਤਾਂ 26 ਮੰਗ ਰਿਹਾ ਸੀਗਾ,
15,000 ਦੀ ਆ। ਤੂੰ ਆਪ ਤਾਂ ਸੋਚ ਲੈ।
ਕਾਹਨੂੰ ਗੁੱਸਾ, ਜਾਇਜ਼ ਦੱਸ ਦੇ
ਉਹ 35 ਮੰਗ ਰਿਹਾ ਸੀ।
ਉਹ ਬੱਕਰੀ ਰੱਖੂਗਾ, ਉਹ
ਲਾਣਾ, ਜਾਇਜ਼ ਦੱਸ ਦੇ ਬੜੇ ਭਾਈ, ਜਾਇਜ਼ ਦੱਸ ਦੇ।
ਰੱਖੂਗਾ ਬੱਕਰੀ।
ਓਏ ਵਿਕੀ ਤਾਂ ਨਹੀਂ ਹਲੇ, ਰੌਲਾ ਪਹਿਲਾਂ ਹੀ ਪਾ ਲਿਆ।
ਉਹਦਾ ਕਹਿੰਦਾ 35,000 ਲਵਾਂਗੇ,
ਬਾਈ।
ਬਸ ਯਾਰ
ਹੈਲੋ ਬਾਈ।
ਆ ਯਾਰ
35 ਲਵਾਂਗੇ।
ਤੂੰ ਉਹਦੇ ਕੋਕ ਦੇ ਲਾ ਦਾ, ਗੱਲ ਕਰ।
ਹੈਂ 16,000 ਲੈ, 12,000 ਰੁਪਏ ਲੈ।
ਕੋਕ ਦੇ ਲਾ ਦੇ ਤੂੰ, ਕੋਈ ਨਾ।
18 ਲੈ ਮੈਂ ਕਹਿਣਾ।
ਹੋ ਯਾਰ, ਹਾਂ ਫਿਰ ਠੀਕ ਹੈ ਗੱਲ ਯਾਰ।
ਬੱਚੇ ਕਿਹੜੇ ਨੇ?
ਉਹ ਇੱਕ ਵਾਰ ਬਹੁਤ ਦੀ
ਇੱਕ ਤਾਂ ਪਾਠਾ ਬਰਾਰ ਬਲੀ ਪਾਠਾ।
ਐਣੀ 6-7000 ਰੁਪਏ ਪਾਠੀ ਆ।
ਕਿੰਨੇ ਦੀ ਦੇਣੀ ਆ ਜਾਇਜ਼ ਆ?
ਅੱਧਾ ਬੱਕਰੀ
18,000 ਦੇ ਦਿੰਦੇ ਹੋ?
ਜਦੋਂ ਤੁਸੀਂ ਜਾਇਜ਼ ਲਾ ਦਿਓਗੇ ਨਾ, ਉਹਦੇ ਤੈਨੂੰ ਕਹਿੰਦਾ
ਥੱਲੇ ਬੱਚੀ ਆ, ਥੱਲੇ
ਹਾਂ,
ਜੈ ਮੈਨੂੰ ਹੈਗਾ ਨਾ 20 ਦੀ ਲੈ ਜਾ,
ਅਸੀਂ ਤਾਂ ਕਹਿੰਦੇ ਨਹੀਂ ਵੀ ਦੀ
ਗਾਂ ਵਿਕਣੀ ਨੀ ਬੱਕਰੀ।
ਤੂੰ ਆਪਦੇ ਕੋਲੇ ਕਰੀ ਯਾਰ।
ਮੈਨੂੰ ਪਤਾ ਕਿੱਥੇ ਜਾ ਕਰਦਾ ਤੂੰ, ਆਊ ਤੇਰੇ ਲੜਕਿਆਂ ਸਾਡੇ ਨਾਲ ਲੜਦਾ ਤੂੰ
ਲੜਦਾ ਨਹੀਂ ਮੈਂ, ਗੱਲ ਇੱਥੇ ਲੜਨਾ ਨਹੀਂ ਕਰਦਾ।
ਕਿਉਂ? ਉਹ ਬੜੀ ਗੱਲ ਆ ਯਾਰ। ਆਹ
ਪਹਿਲਾਂ ਤੂੰ ਆਪਦਾ ਹਲੇ 12,000 ਦੀ ਹੈ, 15,000 ਦੀ ਤੂੰ ਆਪ ਹੀ ਸੋਚ ਲੈ।
ਉਹ 18,000 ਕਿਹਾ ਤੈਨੂੰ, 18,000 ਫੜ ਲੈ ਲੈ।
12 18 ਲਾ, 18 ਲਾ 18। ਇਹ ਹੁਣ 25,000 ਦੀ ਹੈ, ਉਹ 25 ਦੀ ਹੈ ਇਹ।
ਆ ਰਿਹਾ ਮੁੰਡਾ।
ਹਾਂਜੀ,
ਸੌਦਾ ਵੇਚਣਾ
ਉਹਦੀ ਬੱਕਰੀ।
ਉਹ ਵੇਚਣਾ ਹੀ ਆ।
ਕਿੰਨੇ ਦੀ ਹੈ ਤੂੰ ਦੱਸ।
ਤੁਸੀਂ ਦੱਸਣਾ ਹੀ ਤਾਂ ਮੰਗ ਲਿਆ। ਤੁਸੀਂ ਪੱਕੇ ਪੈਸੇ ਲਾ ਦਿਓ ਜੀ,
ਹਾਂ ਨਾ ਹਾਂ ਨਾ ਹਾਂ ਨਾ
ਲੈ ਫੜਾ
ਪੱਕੇ ਪੈਸੇ ਲਾਓ ਫੇਰ ਹੀ ਆ।
ਓ ਬਾਈ ਮੂਰੇ ਹੋਈ
ਤੁਸੀਂ ਵੀ ਦੱਸਣਾ ਹੀ, ਪੱਕੇ ਦਾ ਲਾਓ। ਫਲੀ ਪਾੜਾ 8 9 ਜਾਂਦੇ ਪਾਠਾ
ਇੱਥੇ ਹੋ ਹੈ।
8 9 ਆ
ਓਏ 8
ਉਹਦਾ ਯਾਰ ਫੁੱਟ ਬੰਦੇ
ਕਰ
ਇੱਕ ਮਿੰਟ ਚਾਚਾ, ਇੱਕ ਮਿੰਟ।
ਨੂੰ ਨਹੀਂ ਪਤਾ।
9
ਕਿੰਨੇ ਦੀ ਹੈ?
ਹੁਣ ਤਾਂ ਯਾਰ ਮੰਗ ਲਏ, ਚੱਲ ਜਵਾਬ
9 9 ਦੀ ਕਹਿੰਦਾ ਇਹ।
ਸੁਣਦਾ ਰਿਹਾ 8 9 ਦੀ ਹੈ, 7 ਚ ਰੱਖ ਪੱਟ ਤੋਂ ਦੇ
ਗਿਆ, ਇੱਥੇ ਗਿਆ
ਹਾਂ
ਬੱਕਰੀ। ਕਿਉਂ ਜੀ 11,000 ਦੀ ਬੱਕਰੀ ਦੇ।
ਪਾਠ ਹੁਣ ਪਿੱਛੇ ਹੀ ਦਵਾਂਗੇ ਜੀ। ਹੁਣ ਰੌਲਾ ਪਿਆ ਤੋੜ ਕੇ ਥੋੜੀ ਵੇਚਾਂਗੇ ਫਿਰ, ਸਾਨੂੰ ਨਹੀਂ
ਫਿਰ ਉਹੀ ਤਾਂ ਗੱਲ ਹੈ ਯਾਰ,
ਉਹ ਤੂੰ ਬੱਕਰੀ ਵੇਚ ਲਾ, ਤੇਰੀ ਬੱਕਰੀ ਵੇਚ ਲੈਂਦੇ ਹੈਗੇ ਯਾਰ।
ਪਤਾ।
ਪੁੱਛ
18,000 ਦੀ ਦੇ।
ਨਹੀਂ ਜੀ, 18।
18.5 ਹੀ ਦੇ ਦੇ ਯਾਰ।
ਹੋਰ ਕਿੰਨੇ ਦੇ, ਕਿੰਨੇ ਦੇਣੀ ਹੈ ਪਤਾ ਤਾਂ ਲੱਗੇ ਯਾਰ।
ਪੱਕੇ ਪੈਸੇ ਲਾਓ,
ਪੱਕੇ ਹੋਣਗੇ
ਪੱਕੇ ਹੋਣਗੇ ਕਿਵੇਂ
ਜਾਇਜ਼ ਹੀ ਮੰਗੇ ਉਹਨੇ, ਨਜਾਇਜ਼ ਨਹੀਂ ਮੰਗੇ।
ਜੇ ਰਾਹ ਦੇਗਾ ਛੋਟੇ ਭਾਈ।
ਵੀ ਦੱਸ ਦੋ।
ਉਹ ਤੁਸੀਂ ਤਾਂ ਰਾਹ ਦੇ ਦੋ, ਉਹ ਰਾਹ ਉਹ ਹੈਗੀ
ਤੂੰ ਦੱਸੇਂਗਾ ਤਾਂ ਕਿੰਨੇ ਦੀ ਲੈ ਕੇ ਜਾਈਏ?
ਆਹੀ
ਬੱਕਰੀ ਯਾਰ।
ਬੋਲ ਬੋਲ,
ਮੈਂ ਨਹੀਂ ਲੈਣਾ, 100 ਰੁਪਏ ਦਾ ਇਹਨੂੰ ਦੇਣਾ ਪਊਗਾ, ਮੈਂ ਨਹੀਂ ਲੈਣਾ, ਸਾਫ ਜੀ ਬਾਤ ਹੈ। ਕਿਉਂ ਜੀ ਇਹਦਾ
ਕਿੰਨੇ ਦੀ ਦੇਣੀ ਆ ਤੂੰ
ਉਹ ਪਾ ਯਾਰ।
ਤੂੰ ਆਪ ਹੀ ਪੱਕੇ ਲਾ ਦੇ,
ਤਾਂ?
ਹੈਂ
ਡੇਲੀ ਮੰਡੀ ਖਾਉਂਦਾ, ਤੂੰ ਆਪ ਹੀ ਪੱਕੇ ਲਾ ਦੇ।
ਉਹ ਬੇ ਨਹੀਂ ਅੱਗੇ ਬੱਕਰੀ ਬੇਬੀ
ਉਹ ਤੁਸੀਂ ਦੱਸੋਗੇ ਤਾਂ ਕੋਈ ਰਾਹ ਤਾਂ ਦਿਓ ਵੀ ਕਿੰਨੇ ਦੀ ਲੈ ਜਾਈਏ, ਬੋਲ।
ਗਾਂ ਯਾਰ, ਗਾਹਾਂ ਵੀ
ਚਲੋ ਮੁੱਲ ਮੰਗ ਲਿਆ 26,000, ਮੁੱਲ ਮੰਗ ਕੇ ਥੋੜਾ
25 ਦੀ ਲੈ ਆ ਯਾਰ।
ਕਿਸੇ ਹਿਸਾਬ ਨਾਲ ਬਈ। ਹੈਂ
ਹੈਂ,
ਫਿਰ ਉਹ ਤਾਂ ਕੀ ਫਾਇਦਾ।
ਉਹਦਾ ਕਸਾਈਆਂ ਦਾ ਕੀ ਫਾਇਦਾ।
1000 ਹੀ ਘਟੇ ਫਿਰ ਮੈਂ ਇੰਨਾ।
ਨਹੀਂ ਕਸਾਈ ਕਾ ਭੱਜਿਆ ਨਹੀਂ ਮੰਗਿਆ, ਨਜਾਇਜ਼ ਨਹੀਂ ਮੰਗੇ ਉਹਨੇ।
ਇਹ ਗਾਂ ਕਿੱਥੇ ਵੇਚੂ? ਇਹ ਗਾਂ ਵਿਕ ਜੀ 25 ਦੀ।
ਸਭ ਤੋਂ ਵਿਕਦਾ ਤੇ ਖੜਦਾ ਕੀ ਆ।
ਉਹ ਫੜਤਾ ਲੈ ਲਾਉਂਦੀ
ਉਹ ਨਹੀਂ, 19 ਦੀ ਨਹੀਂ ਦੇਣੀ।
ਪਾਲਾ ਜੇ ਕਿਹੜੀ ਹੈ ਮਗਰ
ਆਹ ਤੀ
ਉਹ ਪੱਠ ਹੈ ਜੀ।
ਮਗਰ ਪਾਠਾ ਜੀ
ਉਹ ਖੜੀ ਹੈ।
ਮਗਰ ਦਾ ਪਾਠਾ, ਥੱਲੇ ਨਹੀਂ ਕੁਛ ਹੈਗਾ।
ਅੱਛਾ
ਚੱਲ ਹੋਰ ਦੇਖੋ ਕੋਈ ਮੇਲਾ,
ਪਹੁੰਚ ਗਿਆ।
ਕੋਈ
ਹੋਰ ਦੇਖੋ ਮੇਲਾ ਕੋਈ।
ਉਹ ਦੇ ਦੇ ਬੱਕਰੀ।
ਉਹਨਾਂ ਨੇ ਕਈ ਦੰਦਾ ਹੈ
ਠੀਕ ਹੈ।
ਕਿੱਥੇ ਜਾ ਕਰਦੇ ਯਾਰ? ਹੈਂ ਉਹ ਚਾਹ ਕਿੱਥੇ ਕਰਦੇ?
ਲੈ ਲੈਣੇ ਆਪਾਂ
19,000 ਰੁਪਇਆ ਕਹਿਤਾ, ਦੇਖ ਲਓ ਜੇ ਤਾਂ।
ਅਰੇ ਰੋਜ਼ ਬੱਕਰੇ ਵੇਚਦੇ ਤੁਸੀਂ, ਰੋਜ਼ ਵੇਚਦੇ ਯਾਰ।
ਵੀ ਚੜਵਾਈ ਕਰਦਾ।
ਬਸ।
ਹਾਂ
ਤੂੰ ਪੱਕੇ ਦੱਸ ਵੀ ਤੂੰ ਘੱਟ ਮੈਂ ਦਿੰਦਾ ਨਹੀਂ ਯਾਰ।
ਇੱਕੋ ਹੀ।
ਹਾਂ ਜੇ ਬੁੱਗ ਲਾ ਨਹੀਂ ਗਾਹਾਂ ਵਗ ਯਾਰ।
ਤੂੰ ਤਾਂ ਮੈਨੂੰ ਥੋੜੀ ਜਨਾਬ ਵੀ ਕੋ ਫੁੱਟ ਲਵੇ ਦਾ ਲੱਗ।
ਆ ਤਾਂ ਹੁਣ ਇਹ 19 ਦੇ ਵਗ ਗਏ, 19 ਦੇ ਵਗ ਗਏ।
ਤੇਰੇ 20 ਦੀ ਚਾਕ ਤੇ ਖੜੇ, 20 ਦੀ ਪਾਉਂਦੇ।
ਚੱਲ ਤੁਹਾਡੀ ਮਰਜ਼ੀ ਆ ਵੀ 20 ਦਾ ਹਜੀ ਕਿਹੜਾ ਸੀ 20 ਕਰਦਾ। ਹਲੋ ਉਹ ਹਾਂ, ਅੜੇ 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 ਐਡੀ ਬੱਕਰੀ ਆ, ਐ ਕਰਤਾ। ਲੈ ਫੜ ਲੈ ਸ਼ੇਰਾ ਯਾਰ। ਓਏ ਆਇਓ ਓ ਬਈ, ਚਲਾ ਬੱਕਰੀ ਯਾਰ। ਲੈ ਚਾਚਾ।
ਚਾਚਾ ਦੱਸ ਦੇ ਤੂੰ, ਐਂ ਦੱਸ ਦੇ ਚਾਚਾ।
ਆ ਫੜ, ਆ ਫੜ, ਆ ਫੜ।
ਫੜੂ ਫੇਰ ਹੀ ਫੜੂ। ਉਹ ਬੋਲਤਾ ਹੋਇਆ ਮੂੰਹੋਂ ਤਾਂ, ਉਹ ਮੂੰਹੋਂ ਤਾਂ ਬੋਲ।
ਆ ਫੜ ਯਾਰ। ਮੋੜ ਦੀ ਨਾ 20,000 ਦੀ ਬੱਕਰੀ ਪਾ ਯਾਰ।
ਕਿੰਨੇ ਦੀ ਨਹੀਂ ਮਿਲਣੀ?
ਐਂਟੀ ਲਾਤਾ ਹੁਣ ਤਾਂ।
ਤੇਰੀ ਮਰਜ਼ੀ ਹੈ ਫਿਰ।
ਹੁਣ ਆ।
ਬਈ ਮਸਲਾ ਲੱਗ ਗਿਆ ਮੈਂ ਹੁਣ ਗਾਹਾਂ ਵੇਚਣੀ ਵੀ ਆ ਭੈਣ ਦੀ।
ਮੈਂ ਕਹਿੰਦਾ ਪੂਰੇ।
ਆਪਾਂ ਨੂੰ ਬੱਕਰੀ ਦੇ ਹੀ ਦੇਣ ਇਹ।
ਚਲੋ।
ਹੁਣ ਪੱਠ ਪਹਿਲਾਂ ਸੂਆ, ਦੋ ਬੱਚੇ ਨੇ ਪੱਠ ਬੱਕਰੇ।
ਹਲੇ ਕੱਚੀ ਆ ਨਾ। ਬੱਚੇ ਦੋ ਨੇ।
ਬੱਚੇ ਦੋ ਨੇ ਪੱਠ ਬੱਕਰੇ।
ਕੀ ਮੰਗੇਗਾ?
ਦੇਖ ਲਓ ਜਿੰਨੇ ਦਾ ਤਾਂ ਉਹ ਤੁਹਾਡੇ ਸਾਹਮਣੇ ਹੈ ਜੀ।
ਹਲੋ ਕੱਚੀ ਯਾਰ। ਲਾ ਯਾਰ, ਕੋਈ ਨਾ ਖੜਾਉਣੀ ਪਊ।
ਤੁਸੀਂ ਪੱਕੀ ਕਰੋਗੇ?
ਪੱਕੀ ਤਾਂ ਫਿਰ ਐ ਨਾ, ਥੱਲੋਂ ਕੱਚੀ ਆ ਵਾਲੀ।
ਦੂਆ ਦਾ ਮੁੱਲ ਤਾਂ ਪੁੱਛ ਲਾ।
ਹੈਂ? ਹਾਂ, ਕੀ ਮੰਗਿਆ ਤੁਹਾਡੇ?
ਮੰਨ 25,000।
ਹੈਂ, ਲੈਣੀ ਕਿੰਨੀ ਆ? ਸਾਡੇ 25 25 ਦੀ ਯਾਰ।
ਪੰਜ ਕਹਿ ਦੋ ਆਪਣਾ ਕਿਹੜਾ।
12,000 ਲੈ ਲੈ ਹੁਣ ਫਿਰ ਮੈਂ ਕੋਈ ਨਹੀਂ।
ਹਾਂ, ਤੁਸੀਂ ਆਪਾਂ ਕਿਹੜਾ ਕੋਈ ਗੁੱਸਾ ਕਰਨਾ।
ਤੂੰ ਕਹਿਣਾ ਸੀ ਸ਼ਰਾ ਉਰੇ ਆ, ਪਤਾ ਹੈ ਸੀ ਵੀ ਇਦੋਂ ਘੱਟ ਮੈਂ ਦੇਣੀ, ਮੇਰੇ ਕੰਮ ਚ ਫੂਕ ਮਾਰ।
ਤੈਨੂੰ ਵੀ ਪਤਾ ਹੀ ਹੈ, ਦੋ ਬੱਚੇ ਨੇ। ਇਹਦਾ ਤੂੰ
ਬੱਚੇ
ਬੱਚੇ ਕੱਲੇ
ਮੰਨ ਫਿਰ ਉਹੀ ਤਾਂ ਗੱਲ ਆ, ਬੱਕਰੀ ਨਵੀਂ ਹੈ, ਇਹਦਾ ਥੋੜੀ ਜਿਹੀ ਬੇਸਾਂਭੀ ਕਰਕੇ ਹੈ, ਪਹਿਲਾ ਸੂਆ।
ਬੱਚਿਆਂ ਕਰਕੇ ਲੈਣੇ ਆ ਸਾਨੂੰ।
ਬੱਚੇ ਵੀ ਨਹੀਂ ਰਜਾਂਦੀ ਰਜੂ।
ਇਹਦਾ ਬੇਸਾਂਭੀ ਖੜੀਆਂ ਸੀਗੀਆਂ ਥੋੜੀਆਂ ਜਿਹੀਆਂ।
ਇਹਦਾ ਯਾਰ ਸਾਨੂੰ ਤਾਂ ਪੰਜ ਬੱਕਰੀ ਹੋ ਯਾਰ।
ਉਹ ਤਾਂ ਹੁਣ ਤੁਹਾਡੇ ਸਾਹਮਣੇ ਹੈ, ਕੋਈ ਲੁੱਕ ਲਪੇਟ ਨਹੀਂ।
ਉਹ ਤਾਂ ਹੈ ਹੀ ਆ, ਉਹ ਤਾਂ ਦੇਖ ਹੀ ਰਹੀ ਆ ਉਹਦਾ ਤੇ।
ਕਿਉਂ ਜੀ?
ਕਰ ਲਾ ਥੋੜਾ।
ਕੀ ਹੋ ਗਿਆ?
ਫਿਰਦੇ ਆ ਉਧਰ ਕਰਦੇ ਆ।
ਇਹ ਪਿੜ ਤੇ ਹੁਣੇ ਅੱਡ ਕਰ ਲੈ ਮਾੜਾ ਜਾ, ਇੱਕ ਪਾਸੇ ਬੰਨ ਲਓ, ਤੁਹਾਡਾ ਵੀ ਫਾਇਦਾ ਉਹਦਾ ਵੀ ਫਾਇਦਾ ਹੈ।
ਹਾਂ, ਕੋਈ ਨਹੀਂ, ਪੂਰੀਆਂ ਮੈਂ
ਮਿਲ ਜਾਏਗੀ ਸੋਟੀ, ਮਿਲ ਜਾਏਗੀ ਤੈਨੂੰ।
ਬਾਈ ਯਾਰ, ਉਂਗਲ ਉਂਗਲ ਤਾਂ ਵੇਚਦਾ।
ਜੇ ਅਸਲ ਅਸਲ ਰਾਹ ਪਾਏ,
ਜਦੋਂ ਜਾਗ ਆ ਜੂ ਨਾ ਉਦੋਂ ਉਂਗਲ ਉਂਗਲ
ਆਪਣੀ ਵੀ ਸਹੀ ਦੱਸ
ਪੱਕੇ ਰਾਹ ਪਾ ਦੇ ਪੱਕਾ।
ਤਾਂ ਵੇਖ ਲਾ।
ਆਪਦਾ 1000 ਰੁਪਇਆ ਰੱਖ ਲੈ ਵਿੱਚ। ਕਿਉਂ ਵੀ
ਉਹ ਭਰਾਵਾ ਖੜਾ ਰਹਿ
ਹੈ ਜਿਹੋ ਜਿਹੀ ਬੱਕਰੀ ਉਹੋ ਜਿਹੇ ਪੈਸੇ ਕਰਦੇ ਹੋ।
ਤੁਸੀਂ ਵੀ ਪੱਕੇ ਲਾ ਦਿਓ ਹੁਣ, ਤੁਹਾਨੂੰ ਪਤਾ 12,000 ਦੇ ਬੱਕਰੀ 2 ਮਿੰਟ ਵਾਲੇ, ਤੂੰ ਆਪ ਸਿਆਣਾ, ਮੈਂ ਤੂੰ ਸਿਆਣਾ।
ਐ ਨਹੀਂ।
ਜਾਂਦਾ ਰਹਿ ਜਾ।
ਨਹੀਂ, ਤੂੰ ਯਾਰ ਮਾਤਾ ਜੀ ਮੈਂ ਲਾ ਦੇ ਲਾ ਦੇ, ਤੂੰ ਬਾਹਲੇ ਮੰਗ ਲੈ, ਮੈਂ ਘੱਟ ਲਾਤੇ ਯਾਰ।
ਗੱਲ ਤਾਂ ਹੋਈ ਹੈ, ਫਿਰ ਫਾਇਦਾ ਫਿਰ।
ਐਂ ਤਾਂ ਕੋਈ ਹਰਕ ਨਹੀਂ ਸੌਦੇ 'ਚ, ਕਾਹਦਾ ਹਰਕ ਆ ਗਿਆ?
ਉਹ ਯਾਰ ਰਹਿਣ ਦੇ, ਮੈਂ ਨਹੀਂ ਦਿੰਦਾ।
ਤੂੰ ਐ ਦੱਸ ਵੀ ਤੂੰ ਘੱਟ ਦੇਣੀ ਯਾਰ, ਜੂੜ ਇੱਕ ਵਾਰੀ ਵੜਦੇ ਯਾਰ।
24 ਦੇ
ਫਿਰ
24 24 ਛੱਡ, ਥੱਲੇ ਆਇਆ 20, ਥੱਲੇ ਆਇਆ।
ਪੱਕੇ ਤੂੰ ਪੱਕੇ ਬਣ ਕੇ ਦੱਸ ਦੇ।
ਥੱਲੇ 20 ਤੋਂ ਯਾਰ ਕਹਿੰਦੇ ਯਾਰ, ਵੈਸੇ ਤੇਰੀ ਇੱਕ ਮਿੰਟ ਤੇਰੀ ਬੱਕਰੀ ਹੁਣ ਵੇਚਣਾ ਮੈਂ ਸੈਕਿੰਡ ਯਾਰ।
ਸਹੀ ਦੱਸ ਵੇਚ ਫਿਰ ਆਪੇ ਵੇਚ।
ਥੱਲੇ ਆ, 20 ਤੋਂ ਥੱਲੇ ਆ।
ਤੂੰ ਦੱਸ ਜੀ, ਆ ਜਾਊ, ਕੋਈ ਨਹੀਂ, ਦੱਸ।
ਹੈਂ, ਥੱਲੇ ਆਪ ਹੀ ਕਹਿੰਦੇ ਯਾਰ, ਇੱਕ ਵਾਰੀ ਜਿੰਨੇ ਵੇਚ ਦਿੰਦੇ ਆ।
ਤੈਨੂੰ ਵੀ ਪਤਾ ਹੀ 12,000 ਦੀ ਬੱਕਰੀ ਹੈ।
ਉਹ ਮੈਂ ਕਦੋਂ ਕਹਿੰਦਾ 12 ਥੱਲੇ, 20 ਤੋਂ ਥੱਲੇ ਆ ਯਾਰ।
ਫਿਰ ਤੂੰ ਦੱਸਤਾ ਸੀ, ਤੂੰ ਤਾਂ ਦੱਸ ਹੁਣ ਮੈਨੂੰ।
ਬੱਚੇ ਬੱਚੇ ਦੇਖੀ ਹੋਏ
ਬੱਚੇ ਯਾਰ ਕੋਈ ਨੁਕਸ ਹੋਇਆ ਮੋੜ ਜੀ।
ਬੱਚੇ ਕਿਹੜੇ ਨੇ? ਉਹ ਛੋਟੇ ਬੱਚੇ ਨੇ ਦੋਨੇ ਜਿਹੜੇ ਕਾਲੇ ਜੇ
ਪੱਠ ਬੱਕਰਾ ਦੋਨੇ, ਛੋਟਾ ਪੱਠ ਬੱਕਰਾ।
ਕੱਢ ਹੀ ਲਿਆ ਯਾਰ ਚਾਚਾ ਬਾਹਰ ਹੀ।
ਸਾਡੀ ਬੱਚੇ ਬੱਚੇ ਛੱਡ ਦੇ, ਬੱਚੇ ਛੱਡ ਦੇ ਯਾਰ।
ਕੀ ਹਾਲ ਆਈ?
ਬਾਹਰ ਹੀ ਲਿਆਓ, ਬਾਹਰ ਹੀ।
ਬਹੁਤ ਚੰਗੀਆਂ। ਹਾਂ ਚਾਚਾ, ਬੱਚਾ ਦੇ ਲੈ।
ਵਧੀਆ। ਹਾਂ, ਆ ਉਰੇ। ਅੱਛਾ, ਸ਼ਿੰਗਾਰ ਨੇ ਆ ਮੇਰਾ ਹਾਂ 15,000 ਲੱਖ ਦਾ ਵੇਚਦਾ ਇਹ।
ਠੀਕ ਹੈ, ਦੇਸੀ ਵਰਗੀ ਹੈ। ਬੱਚੇ ਤਾਂ ਸੋਹਣੇ, ਉਹ ਵੀ ਬੱਚੇ ਸੋਹਣੇ।
ਆਹ ਨੇ ਬੱਚੇ ਦੇਖ ਲਓ।
ਚਲੋ,
ਕੱਦ ਕੁੱਦ।
ਲੈਂਦੇ ਆ ਬੱਚੇ।
ਯਾਰ ਗਰੰਟੀ ਉਹ ਆਪਣਾ ਉਹ ਕੰਮ ਨਹੀਂ ਹੈ ਵੀ ਮਾਸੀ ਥੱਲੇ ਭਾਣ ਜਲਾ ਦਈਏ।
ਪਤਾ ਨਹੀਂ ਹੁੰਦਾ ਭਾਣ ਜਿੰਨਾ ਨਹੀਂ।
ਲੈ ਯਾਰ, ਜਦੋਂ ਤੈਨੂੰ ਕਹਿ ਰਿਹਾ ਇੰਨੇ ਬੰਦੇ ਨੇ ਬੱਚੇ ਦੇ ਨੇ।
ਹਦਾ ਸੀ ਪੁੱਤ, ਸਹੀ ਕੱਢ ਓਏ।
ਐਂ ਅਸੀਂ ਪੱਕਾ ਦੱਸ ਦੇ ਵੀ ਇਹ ਨੋਟ ਬਦਲ ਯਾਰ।
ਪੱਕਾ ਤੂੰ ਦੱਸ ਦੇ। ਗਾਈਆਂ ਕੋਲ ਢਿੱਡ ਲੁੱਕ ਨਹੀਂ, ਪੱਕੇ ਦੱਸ ਦੇ। ਆਪਾਂ ਕਿਹੜਾ ਕੋਈ ਉਹ, ਤੈਨੂੰ ਵੀ ਪਤਾ ਹੀ ਆ। ਆਪਣੇ ਵੀ ਕਿਹੜਾ ਕਰਦੇ ਨੇ, ਆਪਣੇ ਤੇ ਗਾਹਾਂ ਤੋਂ ਖਰੀਦੇ ਹੋਏ ਆ।
ਇਹਦੇ ਨਾਲ ਕਰ ਲਾ।
ਆਹ ਫੜ ਯਾਰ, ਤੈਨੂੰ ਹੁਣ ਕੱਚਾ ਜਿਹਾ ਮੁੱਲ ਮੈਂ ਵੀ ਲਾਉਂਦਾ ਹੈਗਾ, ਪਹਿਲਾਂ ਤੈਨੂੰ ਮਖੌਲ ਕਰੀ ਗਿਆ।
ਆਇਆ ਤਾਂ ਚਾਹੇ ਹੁਣ ਕਰ ਲੈ, ਕਿਹੜਾ ਆਪਾਂ
ਨਹੀਂ, ਐ ਨਹੀਂ ਗੱਲ, ਹੁਣ ਆਪਾਂ ਫਿਰ ਸੌਦੇ ਵੀ ਕਰਨੇ ਨੇ ਮੰਡੀ 'ਚ, ਇੱਥੇ ਕੀ ਮਿੱਟੀ ਕੱਢਣਾ ਹੈ।
ਨਹੀਂ
ਆ ਫੜ ਤੇ ਪੂਰੇ 15,000 ਦੀ ਬੱਕਰੀ ਪਾ ਯਾਰ।
ਆਟੋਮੈਟਿਕ ਫੇਰ ਉੱਤੇ ਜਾ ਵੜਦਾ।
ਲੋਕ ਲਾ ਦਿਆ ਕਰ।
ਥੋੜੇ ਪੈਸੇ ਨੇ ਹੁਣ
ਲੌਕ ਵੀ ਲਾਇਆ ਬਾਈ।
ਨਹੀਂ, ਮੈਨੂੰ ਪਤਾ ਥੋੜੇ ਤੇਰੇ ਹਿਸਾਬ ਨਾਲ
ਤੇ ਲੋਕ
ਦੱਸ ਫਿਰ।
ਉਹ ਦੱਸ, ਆਪਾਂ ਵੀ
ਫਿਰ ਮੈਂ ਦੱਸ
ਖੜ ਜਾ ਇੱਕ ਮਿੰਟ, ਤੂੰ ਦੱਸ ਥੱਲੇ ਆ ਯਾਰ, 20 ਤੋਂ
ਵੇਚਣੀ ਆ ਯਾਰ,
21,000 ਦੀ ਬੱਕਰੀ ਦਾ।
ਹੈਂ ਥੱਲੇ
ਐ ਨਹੀਂ ਨੱਪ ਕੇ ਛੱਡਣਾ ਹੁੰਦਾ।
ਆ ਲੌਕ ਲੱਗ ਗਿਆ, ਫੇਰ ਉੱਤੇ ਜਾਊ।
ਆ, 20 ਤੋਂ ਥੱਲੇ ਆ ਪੁੱਤ,
ਪੱਕੇ ਪੈਸੇ ਲਾ, ਤੈਨੂੰ ਕਿਹੜਾ ਹੁਣ ਪਤਾ ਨਹੀਂ ਬੱਕਰੀ ਦਾ।
ਥੱਲੇ ਆ, 20 ਤੋਂ ਥੱਲੇ ਆ ਯਾ,
ਉਹ ਥੱਲੋਂ ਨਹੀਂ ਹੈਗੀ ਯਾਰ,
ਚੱਲ 20 ਦੀ ਲੈ ਜਾ ਬਸ, 20 ਤੋਂ ਥੱਲੇ ਨਹੀਂ ਆਉਂਦਾ।
ਥੱਲੇ ਆ 20 ਤੋਂ ਉੱਪਰ ਆ।
ਬੱਚੇ ਦਾ ਦੇਖ ਤੂੰ, ਬੱਕਰੀ ਮਗਰ ਨਵਾਂ ਹਾਣਾ ਕਿਹੜਾ ਕੋਈ ਭੈਣ ਉਹ ਬੱਕਰੀ ਵੀ ਦੇਖਦਾ, ਨਵਾਂ ਹਾਣਾ, ਸੇਵਾ ਦੀ ਕੱਚੀ ਬੱਕਰੀ
ਉਹ ਬੱਚੇ ਕਿਹੜਾ ਬਾਹਲੇ ਹੋਣੇ ਭਾਵੇਂ ਹੋਣੇ ਥੱਲੇ ਖਾਣ ਮਾੜੇ ਮਾੜੇ ਖਾਣ ਨੇ ਯਾਰ।
ਉਹਦੇ ਕੱਟ
ਜੇ ਕਹਾਂ ਤੋਂ ਪੜਦਾ ਹਾਂ ਸਨੱਖੀ ਹੈ, ਥੱਲੇ ਨਹੀਂ ਹੈਗੀ।
ਥੱਲੋਂ ਨਹੀਂ ਹੈਗੀ।
ਥੱਲੋਂ ਹੁਣ ਦੂਏ ਸੂਏ ਬਣੂ, ਹੁਣ ਇਹ ਪਹਿਲੇ ਸੂਏ ਤੋਂ ਬਣਦੇ ਇਹਨਾਂ ਦੇ।
ਉਹ ਲੈ ਫਿਰ ਅਸੀਂ ਤਾਂ ਗਾਂ ਵੇਚਣੀ ਹੁੰਦੀ ਆ,
ਦੂਆ ਸੂਆ ਕਿਹੜਾ ਕਰਨਾ ਹੈ?
ਫਿਰ ਉਹੀ ਤਾਂ ਗੱਲ ਆ, ਜਦੋਂ ਬਣਾਓ ਬੱਕਰੀ ਉਹਦੇ
ਉਹਦਾ ਵੇਚਣੀ ਹੁੰਦੀ ਆ ਗਾਂ।
ਸੂਆ ਸਾ ਕਿਹੜਾ ਕਰਨਾ ਯਾਰ?
ਚਲ ਉਹਦਾ ਤੁਹਾਡੀ ਕਿਸੇ ਉਹ ਆ ਕਿ ਨਹੀਂ ਰੱਖਣਾ ਬੈਠਣਾ।
ਉਹ ਨਾ ਹੁਣ ਨਹੀਂ
ਜਿਹੜਾ ਆਏ ਉਹ ਕਰਦੇ ਆ ਨਾ ਚਿੱਟਾ ਧੁੰਦਲਾ ਪਣ
ਹੋਰ ਯਾਰ
ਹੈ, ਉਹ ਨਾ ਕਹਾਂ ਗਿਆ ਹੈਗੀ ਤਾਂ ਲਈ ਮੈਂ ਫਿਰ ਕਹੇ ਐ ਕਰ ਲਈ, ਐ ਕਰ ਲਈ।
ਰਹਿ ਜਾਂਦਾ।
ਯਾਰ, ਬੱਕਰੀ ਕੀ ਕਰੀਏ, ਥੱਲੋਂ ਮਾਰ ਰਹੀ ਯਾਰ।
ਥੋੜੀ ਸੇਵਾ ਦੀ ਕੱਚੀ, ਇਹ ਤਾਂ ਬਾਹਲੇ ਬੇਸਾਂਭੇ ਕੱਚੀ ਆ।
ਉਹ ਸੇਵਾ ਇਹਨੇ ਕੋਈ ਸੇਵਾ ਕਰਨੀ ਗਾਹਾਂ ਵੇਚ।
ਹਾਂ, ਉਹੀ ਤੁਹਾਨੂੰ ਦੱਸਦਾ ਵੀ ਬੱਕਰੀ ਕੋਈ ਘਾਟ ਨਹੀਂ ਹੈਗੀ।
ਇੱਕ ਮਿੰਟ, ਇਹਦਾ ਇਹਨੇ ਗਾਹਾਂ ਵੇਚਣੀ ਹੈ, ਤੂੰ ਵੀ ਲੈ ਕੇ ਆਈ ਵੀ ਗਾਹਾਂ ਵੇਚ ਲੂ।
ਮਾਂ ਚੋਦੀ ਪਈ ਸੀ, ਇਹਦਾ ਹੁਣ ਰੱਬ ਦੇਖਣ ਲੱਗ ਗਿਆ। ਹੁਣ ਤੁਹਾਨੂੰ ਪਤਾ ਯਾਰ ਗਾਹਾਂ ਤੈਂ
ਉਹ ਮੈਂ ਦੱਸ
ਜਾਂ ਥੱਲੇ ਆ ਕੇ 20 ਤੋਂ 20 ਕਿੰਨੇ ਵਿੱਚ
ਕਰਦਾ ਤੂੰ ਸਹੀ ਦੱਸ ਦੇ ਯਾਰ, 15 ਦੇ ਭਾਈ 15 ਦੀ ਲੈ ਜਾ।
ਨਹੀਂ ਯਾਰ, ਥੱਲੇ ਕੱਚੀ ਮਾਰ ਪੈਂਦੀ ਆ ਭੈਣ ਜੀ ਯਾਰ।
ਥੱਲੋਂ ਮਾਰ ਖਾਂਦੀ ਆ ਜੀ। ਖਾਣ ਬੰਨਾ ਹੋਵੇ ਨਾ ਮਾੜਾ ਮੋਟਾ ਹੁੰਦਾ ਇਹਦਾ ਕੋਈ ਦੇਖਣ ਲਾਇਕ ਫੇਰ ਵੀ ਹੈ, ਹੈ ਕਿ ਨਹੀਂ? ਆਪਾਂ ਵੀ ਵੇਚਣੀ ਹੈ, ਤੈਨੂੰ ਪਤਾ ਹੈ।
ਹੋਰ ਯਾਰ ਜੇ ਗਾਹਾਂ ਡੱਕਾ ਲੱਗੀ ਗਿਆ ਯਾਰ, ਮੇਰਾ ਹੱਥ ਔਖਾ ਹੋ ਜਾਂਦਾ ਯਾਰ।
ਗੱਲ ਤਾਂ ਹੋਈ ਹੈ, ਪਸ਼ੂ ਰੁਕ ਗਿਆ, ਉਹਦਾ ਕੀ ਫਾਇਦਾ?
ਹੈਲੋ,
ਕਮਾਈ ਕਰੀ ਜਾਵਾਂਗੇ ਮੰਡੀਆਂ 'ਚ, ਉਹਦਾ ਕੀ ਫਾਇਦਾ ਫਿਰ?
ਫੜ ਲਿਆ ਬੱਕਰਾ, ਆ ਗਿਆ, ਆ ਗਿਆ।
ਹਾਂ ਜਾਂ ਦੀ ਪੱਕਾ ਰਾਹ ਪਾ ਯਾਰ।
ਪੱਕਾ ਜਿਹਾ ਹੁਣ ਤੁਹਾਨੂੰ ਦੱਸਦਾ, ਤੁਸੀਂ 15 ਕਹਿੰਦਾ ਮੈਂ ਕਿਹਾ 20 ਦੀ ਲੈ ਜਾ।
ਤੂੰ ਇਹਨੂੰ ਸਾਈਡ 'ਚ ਲੈ ਜਾ ਯਾਰ, ਸਾਈਡ 'ਚ ਰਸਰਾ
ਉਰੇ ਆ ਯਾਰ, ਆ ਬੰਦ ਕਰੇ ਆ, ਉਰੇ ਆ ਓਏ।
ਉਹ ਤੇ ਉਹ ਜਾਈ ਛਾਲ ਮਾਰੂ, ਛਾਲ ਮਾਰ ਕੇ ਕਹਾਂ ਕਿੱਥੇ ਲੰਘ ਜੂ
ਥੱਲੇ ਬੱਕਰੀ ਕੱਚੀ ਹੈ, ਥੱਲੇ ਬੱਕਰੀ ਕੱਚੀ ਹੈ, ਦਾ ਇੱਕ ਖਰਾਬ
ਹੈ। ਮੇਰੀ
ਹਾਂ,
ਦੇਖ ਦੇਖ, ਪਹਿਲੇ ਹੀ ਡਿੱਗਦਾ ਫਿਰਦਾ।
ਤੁਹਾਡੀ ਭੈਣ ਦੀ।
ਬੱਚੇ ਦੇ ਮਗਰ
ਲੈ ਫੜ ਓਏ,
ਹਾਂ ਰਾਮ ਵੇਖੀ ਬਾਈ,
16.5 ਜੀ।
ਕਾਹਦਾ ਕਰ ਰਹੇ ਹੋ ਸੌਦਾ?
ਆ ਬੱਕਰੀ ਦਾ
ਰਾਮ ਵੇਖੀ ਮਾੜਾ ਬਾਈ।
ਹਾਂ ਬੱਕਰੀ
16,500 ਦੋ ਬੱਚੇ ਕਿਆ ਮੰਗਿਆ ਜੀ? 25 ਮੰਗਿਆ ਸੀ, 25 ਮੰਗਿਆ ਸੀਗਾ।
ਪੂਰੇ ਹੋ ਜਾ।
ਓਏ ਮੰਗੀ ਆ ਯਾਰ, ਫਿਰ ਮੰਗਣ ਨੂੰ ਫਿਰ ਕੀ ਆ ਹੁਣ ਯਾਰ, ਮੰਗਣ ਨੂੰ ਕੀ
ਚਾਚਾ ਕਰਦੇ ਕੜਮ ਯਾਰ।
ਕੜਾ ਮੇਰੇ ਕਰਾਉਣਾ ਨਹੀਂ ਹੈਗਾ ਯਾਰ ਇਹ।
ਵਾਲੀ ਹੋ
ਉਹ ਦੱਸ ਹੁਣ ਯਾਰ, ਹੁੰਦਾ ਜਮਾ ਲੱਗ
ਤੈਨੂੰ ਸਾਰਾ ਕੁਝ ਦੱਸੀ ਬੈਠਾ, ਸਾਰਾ ਰਾਹ ਦੇਤਾ, ਕੋਈ ਬਾਹਲਾ ਲੁੱਕ ਲਪੇਟ ਵਾਲਾ ਕੰਮ ਨਹੀਂ।
ਇਹ ਤਾਂ ਮੇਰੀ ਜੇਬ ਚ ਪਾਈ ਜਾਣਾ ਮੋੜ ਕੇ।
ਜੇਬ ਤੇਰੇ ਨੂੰ ਤੇਰੀ ਜੀ ਪਾਵਾਂਗੇ, ਜਦੋਂ ਮੇਰਾ ਹੱਕ ਹੋ ਗਿਆ ਉਦੋਂ ਮੈਂ ਪਾ ਦੂੰ ਫੜ ਕੇ।
ਕਿਉਂ ਵੀ ਹੁਣ ਤੂੰ ਦੇਖ ਯਾਰ,
ਉਹ ਠੀਕ ਤਾਂ ਹੈ ਯਾਰ, ਹੋਰ ਕੀ ਹੈ ਯਾਰ,
ਤਾਂ ਕੁਛ ਵੀ ਨਹੀਂ ਯਾਰ।
ਇਹਦਾ ਯਾਰ ਹੁਣ ਆੜੀ ਕਰੀ ਜਾਂਦਾ ਯਾਰ।
ਹੋਰ ਕਿ
ਨਹੀਂ
ਦੇ ਦੇ ਯਾਰ
ਵਧਾ ਤਾ ਹੁਣ ਤੁਸੀਂ ਕਿਹਾ ਵਧਾ ਤਾ 500
ਅੜੀ ਨਹੀਂ ਬਾਈ, ਆਪ ਹੁਣ
500 ਵਧਾ ਤਾ ਯਾਰ।
ਦੇ ਦੇ ਯਾਰ ਬਾਈ, ਮਹਾ ਲੈ ਮੈਂ ਦੇ ਦੇ ਯਾਰ।
ਬਾਈ ਯਾਰ ਖਰੀਦ ਵੀ ਪੂਰੀ ਹੁੰਦੀ ਇਹ ਵੀ ਆ, ਹੁਣ ਘਟਾ ਕੇ ਦੇਈ ਇਹਦਾ ਨਾਲ ਫਾਇਦਾ ਕੋਈ ਨਹੀਂ, ਉਹਨਾਂ ਕੋਲੇ ਖੜੇ
ਉਹ ਘਟਾ ਕੇ ਫਿਰ ਹੁਣ ਪਕੜ ਵੀ ਨਹੀਂ ਕਰਦੀ, ਮਾਰਨਾ ਥੋੜਾ ਗਾਹਾਂ ਵਾਲਿਆਂ ਨੂੰ ਵੀ, ਅਗਲੇ ਨੂੰ ਵੀ ਰੋਟੀ ਛੱਡ, ਉਹਦਾ ਉਹੀ ਤਾਂ ਗੱਲ,
ਉਹਦਾ ਯਾਰ ਪੁੱਗਦਾ ਲੈਣਾ, ਆਪਾਂ ਕਿਹੜਾ ਕੋਈ ਜ਼ਬਰਦਸਤ।
ਓਏ ਯਾਰ ਇਹਨੂੰ ਵੀ ਰੋਟੀ ਚਾਹੀਦੀ ਮਾੜੀ ਮੋਟੀ।
ਰੋਟੀ ਵੀ ਛੱਡਣਾ ਅਗਲੇ ਨੂੰ ਵੀ, ਗਾਹਾਂ ਅਗਲਾ ਕਿੱਥੇ ਵੇਚੂਗਾ ਤੇਰੇ ਲਵੇ, ਤੂੰ ਇੱਥੇ ਦੇਖ ਲੈ।
ਲਿਖਾਈ ਤੂੰ ਕਰ ਲੇਗਾ?
ਇਹਨੇ ਵੀ ਵੇਚਣੀ।
ਗਾ ਰੋਟੀ ਉਹਨੂੰ ਵੀ ਬਣੇ, ਤੂੰ ਵੀ ਰੋਟੀ ਰੱਖ ਕੇ
ਲਿਖਾਈ ਹੋ ਆਪਦੇ ਆਪਦੀ, ਜਿਹੜੀ ਗੱਲ ਬਿਹਾਰੀ ਆ ਹੈ, ਜਿਹੜੀ ਲਿਖਾਈ ਆਪ, ਹਾਂ ਜਿਹੜੀ ਗੱਲ।
ਹਾਂਜੀ ਉਹ ਨਾ, ਹਾਂਜੀ ਉਹ ਨਾ। ਦੇਖ ਲੈ ਭਾਈ, ਹੁੰਦਾ ਯਾਰ ਕੰਮ ਜਮਾ ਸਿਰੇ ਲੱਗ ਗਿਆ ਯਾਰ। ਜਦੋਂ ਤੈਨੂੰ ਦੇਖੀ ਜੂ, ਚਾਹੇ ਡਾ ਜੂ ਚਾਹੇ ਲੈ ਜੂ।
ਬਣੂਗੀ।
ਲੈ ਫੜ ਓਏ, ਲੈ ਹੁਣ ਬੇਬੀ, ਹੁਣ ਨਾ ਮੋੜੀ, ਵਾਪਸ ਨਾ ਕਰੀ ਹੁਣ।
ਆ ਹੁਣ ਲਾਸਟ ਆ, ਥਾਪੀ ਵੱਜੂ ਹੁਣ।
ਕਹੋ ਵੀ ਹੁਣ ਥਾਪੀ ਮਾਰੂੰਗਾ ਬਾਈ, ਥਾਪੀ ਨੂੰ ਕਦਰ ਕਰਦੀ ਆ ਨਾ, ਰਾਏ ਨੀ ਮੈਂ ਕਰਦਾ ਹੈਗਾ ਹੁਣ।
ਹਾਂ, ਰਹਿ ਰੂ
ਨਾ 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 ਨਾ, ਜੇ ਜਮਾ ਡੋਂਦੀ ਆ ਹੁਣ ਯਾਰ।
ਓਏ ਤੈਨੂੰ ਖਾਂਦਾ ਹਾਂ।
ਆ ਫੜ, ਬੋਣੀ ਦਾ ਕੰਮ ਆ ਤੇਰੇ ਬੋਣੀ ਕਰਦਾ ਨਹੀਂ ਕਰਦਾ, ਗਾਲੀ ਕੱਢੀ ਜੂ। 16 ਲੱਖ, 16.5 ਲੱਖ ਦੀ ਤਰਾਂ ਦੀ ਬੱਕਰੀ ਪਾ ਦੇ।
ਦੇ ਯਾਰ ਬਾਈ ਯਾਰ।
ਲੈ ਫੜਾ ਨੂੰ ਪੈਸੇ ਓਏ।
ਮਾਰ ਥਾਪੀ ਚਾਚਾ।
ਬੱਚੇ
ਆਏ ਹਾਏ,
ਬੱਚੇ ਛੱਡ ਲੈ ਵੀਰੇ, ਬੱਚੇ ਲਓ, ਭੱਜ
ਛੱਡੀ ਲੈਂਦੀ ਆ।
ਬੱਚੇ ਬੱਚੇ ਲੈ
ਕੇ ਲਓ ਬੱਕਰੀ।
ਬੱਚੇ ਲਾਈ, ਬੱਚੇ ਤੋਂ ਲਾਣਾ, ਬੱਚੇ ਨਾਲ ਤਾਂ ਵੇਚਣੀ ਆ ਇਹ ਕੋਈ ਵਾਰੀ।
ਆ ਦੇ ਬੱਕਰੀ।
ਆਓ ਗਾਹਾਂ ਭਾਵੇਂ ਬੱਚੇ ਨਾਲ ਲਵੇ।
ਬੱਚੇ ਨਾਲ ਲੱਤਾਂ ਮਾਰੀ ਜਾਵੇ, ਉਹਦਾ ਕੀ ਫਾਇਦਾ।
ਥਾਂ ਭਾਈ ਇਹ ਹੈਗੇ ਨੇ, ਹੈਗੇ ਨੇ ਡੰਗਰ ਜਿਹੜੇ ਯਾਰ।
ਛੱਡੀ, ਛੱਡ ਦੇ ਬੱਕਰੀ, ਛੱਡ ਦੇ ਬੱਕਰੀ, ਛੱਡ ਦੇ।
ਲੈ ਲੈ, ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ।
ਬੱਚੇ ਨੂੰ ਕਿਹੜਾ ਸੂਹ ਆ ਭੈਣ ਦੇ ਖਾਏ ਨੂੰ।
ਛੱਡੀ ਛੱਡੀ ਛੱਡੀ, ਕੰਨ ਛੱਡ ਦੇ।
ਲੈ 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 ਲੈ
ਬੱਚੇ ਦਾ ਇਹੀ ਨੇ ਯਾਰ, ਬੱਚਿਆਂ ਦੇ ਕੋਈ ਉਹ ਨਹੀਂ।
ਯਾਰ, ਆਪਾਂ ਕੋਈ ਝੂਠ ਮਾਰ ਕੇ ਥੋੜਾ ਕੰਮ ਆਗਾ।
ਲੈ ਫੜ,
ਬੱਚੇ ਇਹਦੇ ਨੇ ਬੱਕਰੀ ਦੇ,
ਬੱਚੇ ਦਾ ਰੰਗ ਦੱਸਦਾ ਹੈ।
ਰੰਗ ਦੱਸਦਾ। ਜੇ ਕੋਈ ਐਂ ਕਹੇ ਵੀ ਬੱਚੇ ਇਹਦੇ ਨਹੀਂ, ਵਾਪਸ ਕਰੂੰਗਾ। ਜਿੰਨੇ ਬੰਦੇ ਸੁਣਦੇ ਨੇ, ਵੀਡੀਓ ਬਣਾ ਲਓ।
ਉਹ ਫੜ,
ਜੇ ਐਂ ਕਹਿ ਕੇ ਬੱਚੇ ਇਹਦੇ
ਲੈ ਨਹੀਂ ਰਹੀ,
ਉਹ ਨਹੀਂ
ਨਹੀਂ, ਝੋਲਾ ਪਾ ਦੇ।
ਬੱਚੇ ਹੀ ਨਹੀਂ ਲੈ ਰਹੀ ਯਾਰ ਬੱਕਰੀ, ਭੈਣ ਚੋਦ ਦੀ।
ਉਹ ਕੋਈ ਕਹਿ ਦੇ ਯਾਰ, ਕੋਈ ਕਹਿ ਦੇ, ਕੋਈ ਜਿੱਥੋਂ ਲਈਆਂ ਨੇ ਉਹਨਾਂ ਨਾਲ ਗੱਲ ਕਰਾ ਦੂੰ।
ਖੜਦਾ ਕੀ ਯਾਰ ਹੁਣ।
ਕੋਈ ਬੰਦਾ ਕਹਿ ਰਿਹਾ ਵੀ ਬੱਚੇ ਇਹਦੇ
ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਕੋਈ ਨੀ।
ਲੈ ਨਹੀਂ ਰਹੀ, ਬੱਚੇ ਨੇ
ਉਹ ਮਾਲਕ ਨਾਲ ਗੱਲ ਕਰਾ ਦੇਣਾ ਜਿਹਨਾਂ ਤੋਂ ਲੈਤੀ ਆ ਬੱਕਰੀ। ਕੋਈ ਇਹ ਨਹੀਂ ਹੈਗਾ ਯਾਰ, ਆਪਾਂ ਕਿਹੜਾ ਕੋਈ ਉਹ ਹੈਗਾ।
ਬੱਚੇ ਇਹ ਬੱਕਰੀ ਦੇ ਨੇ ਕਈ ਮੌਕੇ
ਬੱਚੇ ਇਹਦੇ ਨੇ ਯਾਰ, ਵੀਡੀਓ ਬਣਾ ਲਓ।
ਇਸੇ ਦੇ ਹੀ ਉਹ ਡਾਕਟਰ ਕਰੀ ਉਹ ਮਾਰ ਕੇ ਫੜ ਕੇ ਦਿਖਾ ਦੇ ਯਾਰ,
ਕੋਈ ਬੰਦਾ ਐਂ ਕਹਦੇ ਵੀ ਬੱਚੇ ਆ ਬੱਕਰੀ ਦੇ ਨਹੀਂਗੇ, ਪੈਸੇ ਸਾਹੋ ਬੱਕਰੀ ਫ੍ਰੀ ਛੱਡੂ।
ਇੱਕ ਵਾਰੀ ਥੱਲੇ ਫੜ ਕੇ
ਕੋਈ ਬੰਦਾ ਕੇਰਾਂ ਕਹਿ ਦੇ ਵੀ ਇਹ ਬੱਕਰੀ ਦੇ ਹੈ ਨਹੀਂ, ਫ੍ਰੀ ਛੱਡੂ ਬੱਕਰੀ। ਕੋਈ ਐਂ ਕਹਿ ਦੇ ਵੀ ਬੱਚੇ ਇਹਦੇ ਹੈ ਨਹੀਂ।
ਲਈ ਨਹੀਂ ਲੈ ਰਹੀ ਭੈਣ ਚੋਦ ਦੀ ਸਰੀਕ ਦੀ। ਤੂੰ ਇਹ ਤਾਂ ਗੱਲ ਆ, ਲੱਤਾਂ ਦਾ ਦੇਖ ਲੈ ਮਾਰਦੀ ਆ।
ਬਲੂਨ ਪੱਠ ਯਾਰ
ਭਲੂਣਾ
ਉਹ ਸਾਰਾ ਦਿਨ ਜਗ੍ਹਾ ਦੀ
ਛੱਡੀ, ਛੱਡ ਦੇ, ਛੱਡ ਦੇ ਬੱਕਰੀ, ਛੱਡ ਬੱਕਰੀ, ਛੱਡ ਦਾ ਆਪ ਖੜਦੀ ਹੈ ਬੱਕਰੀ ਤਾਂ ਭੈਣ ਚੋਦ।
ਕਰਦੀਆਂ ਨੇ
ਉਹ ਐਦਾ ਮਾੜ ਮਾੜ ਕਰਦੀ ਹੁੰਦੀ ਯਾਰ।
ਯਾਰ, ਕਮਾਲ ਦੀ ਗੱਲ ਕਰਦਾ ਵੀਰੇ।
ਲੈ ਝੋਲਾ ਝੋਲਾ, ਉਹ ਝੋਲਾ ਬਣ ਕਿਉਂ ਖਾਲੀ ਕਰੀ ਜਾਂਦਾ?
ਚੱਲ ਲਾ ਦੇ ਝੋਲਾ, ਲਾ ਲਾ ਦੇ ਝੋਲਾ।
ਤੂੰ ਪੈਸੇ ਫੜਾ ਯਾਰ।
ਪੈਸੇ ਗਣਾ ਐਵੇਂ ਹੀ ਕਰੀ ਜਾਂਦਾ ਯਾਰ।
ਬੱਚੇ ਇਹਦੇ ਨੇ ਕਿ ਬੱਚੇ ਇਹਦੇ ਨੇ ਉਹ ਘਰ ਉਹ ਗਾਨੀ ਕਿ ਲਾ ਦੀ ਨਾ ਓਏ।
ਗਾਨੀ ਲਾ ਕੇ ਮੈਂ ਆਪਦੇ ਪਾਉਣੀ ਆ, ਉਹ ਪਈ ਆ।
ਮੈਂ ਬੜੇ ਮੈਂ ਕਿਹਾ, ਕਿਉਂ ਪਕੜੇ ਗਏ ਨਾ
ਆ ਪਈ ਆ, ਆਪਾਂ ਕਿਹੜਾ ਲਾ ਕੇ ਜੇਬ ਚ ਪਾ ਲਈ।
ਗਾਨੀ ਜਾ ਕੇ ਪਾ ਬੱਕੀ ਦੇ।
ਗਾਨੀ ਦਾ ਤਾਂ ਕੀ ਕਰਨਗੇ ਇਹ ਵਿਚਾਰੇ,
ਨਹੀਂ ਆਈ ਨਹੀਂ ਨਹੀਂ
ਲੈ ਗਾਨੀ ਦਾ ਹੋਰ ਪਾ ਦੇਣਾ, ਗਾਨੀ ਦਾ ਕਿੱਡਾ
ਇਹਦਾ ਇੱਕ ਹੋਰ ਪਾ ਕੇ ਦੇ ਦੇਣਗੇ।
ਆ ਮੂਹਰੇ ਘਰ ਕੋ ਗਈ ਆ।
ਲੈ ਲੈ ਬਾਪੂ ਲੈ।
ਘੁੰਗਰੂ ਤਾਂ ਆਪਾਂ ਦਿਖਾਉਣੇ ਆ।
ਨਹੀਂ, ਇਹ ਜਿਹੜੀ ਚੀਜ਼ ਗਲਤ ਪਾਈ ਹੁਣ ਉਹ
ਯਾਰ ਉਹਦਾ ਖਿੱਚਣ ਲੱਗੇ ਤੋਂ ਡਰ ਗਿਆ
ਲੈ ਆਇਆ,
ਇੱਕ
ਲੈ ਗਣਾ ਦੇ।
ਪਤਾ ਨਹੀਂ ਲਈ ਆਈ
ਇਹ ਤਾਂ ਹੋ ਗਈ ਜੀ। ਆ ਜਾ ਪੈਸੇ ਲੈ,
ਆ ਕਹਿਣ ਵੀਰੇ ਮੁੰਡੇ ਨੇ ਲਈ ਆਈ ਕਰਨ
ਤਾਂ ਦੱਸ ਹਾਂ,
ਆਹ ਫੜੋ ਛੋਟ ਵਾਲਾ ਕਿਆ ਲਿਖਾਈ ਆ।
ਇਹਨੂੰ ਫੜਾ ਦੇ। ਆ ਲੈ
ਗਾਣਾ ਵੀਰੇ ਕੋਈ ਨਾ ਦੱਸ ਦਿਆਂ ਤੈਨੂੰ,
ਸਾਹਮਣੇ ਆ ਜਾਊਗਾ।
ਆ ਥੋੜੇ ਹੱਥ ਤੇਰੇ ਸਾਹਮਣੇ ਪਤਾ ਲੱਗ ਜੂ।
ਖੜ ਜਾ। 2 3 4।
ਤੈਨੂੰ ਲੱਗਦਾ
ਆਈ ਨੂੰ
ਆ ਵੇ ਕੀ ਫੋਨ ਟੇਢਾ ਕਿ ਸਿੱਧਾ?
ਆਓ ਥੱਲੇ ਵਾਲਾ ਕਾਹਤੋਂ ਪਾਇਆ? ਛੱਡ ਕੇ
ਛੱਡ ਦੇ ਨਾ ਬੱਕਰੀ ਨੂੰ।
ਲੈ।
ਹੁਣ ਦੱਸੀ ਟੇਢਾ ਫੋਨ ਕਿ ਨਹੀਂ?
ਤੈਨੂੰ ਹੀ ਟੇਢਾ ਦਿਸੀ ਜਾਂਦਾ ਬਾਈ ਓਏ ਦੂਜੇ ਦੇ ਫੋਨ 'ਚ। ਉਹ ਜਾ ਯਾਰ, ਫਰੇਮ ਤਾਂ ਦੇਖ ਇੱਥੋਂ ਟੇਢਾ ਦੱਸ ਵੀ ਆਹ ਚੀਜ਼ ਦਿੰਦੀ ਆ, ਦੱਸ ਯਾਰ ਟੇਢਾ। ਜੇ ਟੇਢਾ ਮੰਨ ਲਓ ਆਏ ਟੇਢਾ ਹੋ ਗਿਆ ਤਾਂ ਆ ਵੀਡੀਓ ਨਾ ਇੱਥੇ ਟੇਢੀ ਹੋ ਲੈ, ਇੱਥੇ ਸਹੀ ਹੈ।
16, 17, 17 ਹੋ ਗਿਆ ਬਸ।
ਆਪਾਂ ਨੂੰ ਟੇਢਾ
ਉਹ ਖੜਾ ਮੈਂ ਦਿਮਾਗ ਘੁੰਮ ਗਿਆ ਮੇਰਾ ਹੋਰ ਪਾਸੇ।
ਹੋਰ ਸੁੱਤਾ ਪਿਆ ਤੂੰ ਤਾਂ।
ਨਹੀਂ, ਉਹ ਮਤਲਬ ਇੱਕ ਸੌਦਾ ਮੈਂ ਕੱਲ੍ਹ ਕਰਕੇ ਆਇਆ ਸੀ, ਉਹ ਸੌਦੇ ਤੇ ਵਗ ਗਿਆ। ਮੈਂ ਦਾ ਮਹਾ ਵੀ ਉਹਦਾ 25 ਦਾ ਹੋਇਆ। ਉਹ ਭੁੱਲ ਗਏ, ਕੋਈ ਗਲਤੀ ਹੋ ਗਈ ਯਾਰ।
ਦਿਖਾਈ।
ਹਈ ਵੱਧ ਬਾਕੀ
ਆਪਾਂ ਆਪਦੀ ਤਸੱਲੀ ਕਰਕੇ ਦੇਵਾਂਗੇ।
ਨਾ ਦੇ ਦੇ।
ਗਣ ਲਓ, ਗਣ ਲਓ, ਕੋਈ ਨਹੀਂ।
ਉਹ ਮਰਾ ਹੋਰ ਪਾਸੇ ਲੰਘ ਗਿਆ ਸੀ ਓਏ। ਮੈਂ ਦੂਰ ਲੰਘ ਗਿਆ, ਬਹੁਤ ਦੂਰ ਵਗ ਗਿਆ ਹੁਣ। ਆ ਪੈਸੇ ਗੰਦਾ ਗੰਦੀ
ਸਾਰੀ ਕਹਿੰਦੇ।
ਹੋਰ ਪੂਰੇ ਨੇ।
ਸਾਰੇ ਕਰਤੇ ਸੀ, ਫੜਾਈ ਦਿੱਤੇ ਸੀ ਸਾਰੇ।
ਚੱਲ
ਚੱਲ ਲਿਖਾਈ ਤਾਂ ਹੁਣ ਇਹ ਕਰਾਊ, ਜਾਂ ਛੂਟ ਕਰਦੇ ਜਾਂ ਲਿਖਾਈ ਕਰਾ ਦੇ।
ਇਹਨੂੰ ਜਾਂ 50 ਇੱਕ ਖੜਿਆ ਲਿਖਾਈ ਦਾ ਆਪਣਾ ਆਪਣੇ 50 ਰੁਪਏ ਛੱਡ ਦੇ ਯਾਰ।
ਛੋੜ ਮਰਜੀ ਆ, ਲਿਖਾਈ ਤੇ ਗੱਲ ਨਿਬੜੇ, ਲਿਖਾਈ ਆਪਦੀ ਆਪਦੀ ਜਿਹੜੀ ਗੱਲ ਬਿਹਾਰੀ ਉਹਦਾ ਛੱਡ ਨੂੰ ਕੋਈ ਚੱਕਰ ਨਹੀਂ।
ਛੂਟ ਕਰਦੇ।
ਉਹ 50 ਰੁਪਏ ਤੋਂ ਛੱਡਦਾ, ਲਿਖਾਈ ਆਪਣਾ ਆਪਣੀ ਕਰਾ ਲਓ ਯਾਰ। ਚਾਹ ਚਾਹ ਵੀ ਪੀ ਲਈ ਯਾਰ।
ਗੱਲ
ਠੀਕ ਹੈ ਤਾਂ ਮਾਰੀ ਥਾਪੀ ਕਰਾਂ।
ਆਏ ਹਾਏ,
ਸਿੱਧੂ ਮੂਸੇ ਵਾਂਗੂ ਕਰਦੇ ਹੱਥ ਕਰਾ।
ਥੋੜਾ ਤੋਂ ਕਰਾ ਦੇਣਾ, ਟੁੱਟੇ ਹੈ ਨਹੀਂ
ਹੈਂ
ਓਏ ਓਏ, 50 ਨਾਲ ਕਿਹੜਾ ਪੈਸਾ
ਹੋਰ। ਓਏ ਯਾਰ
ਆਏ ਕਰੀ, ਖੜ ਜਾ ਇੱਕ ਮਿੰਟ,
ਮਰਨ ਲੱਗਿਆ?
5-500 ਦੇ ਨੇ।
ਆਏ ਕਰੀ, ਖੜ ਜਾ, ਖੜ ਜਾ।
ਉਹ ਨਾ ਨਾ, 50 ਨਾਲ ਉਹ ਹੋਣ ਲੱਗਿਆ ਇਹਨੂੰ ਵੀ।
ਉਹ ਖੜਤਾ ਜਾ ਤੂੰ ਤਾਂ 50 ਰੁਪਏ ਤੂੰ ਦੇ ਦੀ।
ਉਹ 50 ਹੈ ਨਹੀਂ ਯਾਰ ਟੁੱਟੇ, ਹੱਦ ਕਰਦਾ ਤੂੰ ਬੰਦਾ।
ਉਹ ਖੜ ਜਾ, ਰੂਟ ਸੇ ਤੂੰ 50 ਤੂੰ।
ਓਹੋ, ਮੈਂ ਕਿਹਾ ਲਿਖਾਈ ਕਰਾ ਦੀ, 50 ਨਾਲ ਕੀ ਹੋਣ ਲੱਗਿਆ ਤੈਨੂੰ, ਐਂ ਦੱਸ।
ਉਹ ਖੜਤਾ ਜਾ, ਉਹ ਤੈਨੂੰ 50, ਤੂੰ 50 ਦੇ ਯਾਰ, ਲਿਖਾਈ ਦੇ 50 ਰੂਟ ਸੇ ਦੇ ਯਾਰ।
50 ਦੇਂਗਾ, 50 ਹੋਰ ਪਾ ਕੇ ਲਿਖਾਈ ਕਰਾ ਦੇ।
ਜਾ ਭੱਜ।
ਲਿਖਾਈ ਕਰਾ ਦੇ ਯਾਰ, 50 ਨਾਲ ਮਰਨ ਲੱਗਿਆ ਐਂ ਦੱਸ।
ਹਾਂ, ਨਾ ਇਹ ਨਹੀਂ ਕਹੀਦਾ ਹੁੰਦਾ ਯਾਰ।
ਪਾਇਆ ਮਾਰਨ ਕਾਹਨੂੰ, ਮਾਰਨਾ ਕਾਹਨੂੰ ਹੈ।
ਆਏ ਨਾ, ਇਹ ਤੇ ਬੰਦਰਾ ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ।
ਚਲੋ ਜਾ ਬੱਕੀ ਖੜੋ ਫੇ
ਚੱਲ ਆ ਜਾ ਲਿਖਾਈ।
ਆਉਣੇ।
ਆ ਬੱਚੇ ਦੇ।
ਪਾਣੀ ਦਾ ਤੇ ਓਏ।